ਦਰਅਸਲ ਇਹ ਇਕੱਠ ਕਰਨ ਦਾ ਤੇ ਚੋਣਾਂ ਦੇ ਵਿੱਚ ਨਵੀਂ ਪਿਰਤ ਪਾਉਣ ਦਾ ਇੱਕ ਸਿਹਰਾ ਜਿਹੜਾ ਉਹ ਆਈਡੀਪੀ ਨੂੰ ਜਾਂਦਾ। ਮੈਂ 15 ਸਾਲ ਤੋਂ ਆਈਡੀਪੀ ਨੂੰ ਦੇਖਿਆ ਪਹਿਲਾਂ ਕਿ ਜੀ ਸਾਨੂੰ ਸਾਰੇ ਕੈਂਡੀਡੇਟਾਂ ਨੂੰ ਨਾ ਕਰਨ ਦਾ ਅਧਿਕਾਰ ਹੋਵੇ, ਹੁਣ ਉਹ ਰੱਦ ਕਰਨ ਦਾ ਵੀ ਮੰਨਿਆ ਜਾ ਰਿਹਾ, ਮੰਗਿਆ ਜਾ ਰਿਹਾ। ਉਹ ਪਹਿਲਾਂ ਸ਼ੁਰੂ ਕਰੇਗਾ, ਹੁਣ ਉਹ ਬਟਨ ਵੀ ਲੱਗਿਆ ਹੋਇਆ। ਮਨਰੇਗਾ ਦੇ ਉੱਤੇ ਕੀ ਹੋਵੇ, ਮਿਡ ਡੇ ਮੀਲ ਤੇ ਕੀ ਹੋਵੇ, ਇਹ ਵੀ ਗ੍ਰਾਮ ਸਭਾ 'ਤੇ ਕੀ ਹੋਵੇ। ਅਸਲ 'ਚ ਸਾਡੇ ਸਮੱਸਿਆ ਕਿੱਥੇ ਖੜੀ ਹੈ? ਕਿਉਂਕਿ ਲੋਕ ਸਭਾ ਦੀਆਂ ਚੋਣਾਂ ਨੇ, ਇਹਦੇ ਜਿਹੜੇ ਉਮੀਦਵਾਰ ਨੇ ਉਹਨਾਂ ਨੇ ਜਿੱਥੇ ਆਪਦੇ ਹਲਕੇ ਦਾ, ਜਿੱਥੇ ਆਪਦੇ ਸੂਬੇ ਦਾ ਕੰਮ ਕਰਨਾ, ਉੱਥੇ ਜਾ ਕੇ ਗੱਲ ਕਰਨੀ ਹੈ, ਉੱਥੇ ਦੇਸ਼ ਦੇ ਉੱਤੇ ਵੀ ਨੀਤੀਆਂ ਬਣਾਉਣੀਆਂ ਨੇ। ਸੋ ਇਸ ਕਰਕੇ ਅਸੀਂ ਇਹ ਤਾਂ ਉਮੀਦ ਨਾ ਕਰੀਏ ਕਿ ਉਹ ਸਾਰਾ ਕੁਝ ਸਿਰਫ ਸਾਡਾ ਹੀ ਕਰਨਗੇ, ਉਹ ਪੂਰੇ ਦੇਸ਼ ਦੀ ਗੱਲ ਉਹਨਾਂ ਨੇ ਦੇਖਣੀ ਹੈ। ਪਰ ਉਹ ਦੇਸ਼ ਦੇ ਵਿੱਚ ਹਮੇਸ਼ਾ ਹੀ ਲੋਕ ਸ਼ਾਮਲ ਨੇ। ਜੇ ਮਿਡ ਡੇ ਮੀਲ ਕੁੱਕ ਹੈਗੇ ਨੇ ਤਾਂ ਘੱਟੋ ਘੱਟ ਦੇਸ਼ ਦਾ ਇੱਕ ਕਾਨੂੰਨ ਹੈ ਕਿ ਕਿਸੇ ਨੂੰ ਵੀ ਘੱਟੋ ਘੱਟ ਉਜਰਤ ਤੋਂ ਘੱਟ ਉਜਰਤ ਨਹੀਂ ਦਿੱਤੀ ਜਾਏਗੀ, ਤੇ ਫਿਰ ਉਹ ਉਜਰਤ ਕਿਉਂ ਨਾ ਦਿੱਤੀ ਜਾਵੇ ਜਦ ਦੇਸ਼ ਦਾ ਕਾਨੂੰਨ ਹੀ ਇਹ ਕਹਿੰਦਾ ਹੈ। ਹਾਂ, ਜੇ ਤੁਸੀਂ ਘੰਟਾ ਕੰਮ ਕਰਨੇ ਹੋ ਤਾਂ ਘੰਟਾ ਡੀਸੀ ਰੇਟ ਬਣੇ ਹੋਏ ਨੇ, ਤੁਸੀਂ ਨਾ ਡੀਸੀ ਰੇਟ ਦੇ ਰਹੇ ਹੋ, ਨਾ ਘੱਟੋ ਘੱਟ ਉਜਰਤ ਦੇ ਰਹੇ ਹੋ, 8-8 ਘੰਟੇ ਕੰਮ ਲੈਂਦੇ ਹੋ, ਤੇ ਕਿਹੜਾ ਇਨਸਾਫ ਹੈ? ਇਹ ਤਾਂ ਦੇਸ਼ ਵਾਸਤੇ ਵੀ ਹੈ, ਇਹ ਸੂਬੇ ਵਾਸਤੇ ਵੀ ਹੈ, ਇਹ ਜ਼ਿਲ੍ਹੇ ਵਾਸਤੇ ਵੀ ਹੈ। ਇੱਦਾਂ ਹੀ ਕਿਉਂਕਿ ਰੁਜ਼ਗਾਰ ਬਹੁਤ ਘੱਟ ਗਏ, ਰੁਜ਼ਗਾਰ ਘਟਣ ਕਰਕੇ 2005 ਦੇ ਵਿੱਚ ਇੱਕ ਸਕੀਮ ਲਿਆਂਦੀ ਗਈ ਕਿ ਨਾਲੇ ਪਿੰਡਾਂ ਦਾ ਵਿਕਾਸ ਹੋਵੇ ਤੇ ਨਾਲੇ ਲੋਕਾਂ ਨੂੰ ਦਿਹਾੜੀ ਮਿਲਦੀ ਰਹੇ। ਮਹਾਤਮਾ ਗਾਂਧੀ ਨੈਸ਼ਨਲ ਪੇਂਡੂ ਰੁਜ਼ਗਾਰ ਜਿਹੜੀ ਯੋਜਨਾ ਹੈ, ਗਰੰਟੀ ਯੋਜਨਾ ਬਣਾਈ ਗਈ। ਉਹਦੇ ਵਿੱਚ 100 ਦਿਨ ਦਾ ਰੁਜ਼ਗਾਰ ਕਿਹਾ ਗਿਆ। 19 ਸਾਲ ਹੋ ਗਏ, 100 ਦਿਨ ਦਾ ਕਦੇ ਨਹੀਂ ਮਿਲਿਆ। ਪਰ ਮੰਗ ਕੀ ਸੀ ਵੀ ਇੱਕ ਤਾਂ ਦਿਹਾੜੀ ਘੱਟੋ ਘੱਟ, ਜਿੰਨੀ ਘੱਟੋ ਘੱਟ ਦਿਹਾੜੀ ਹੈ ਉਨੀ ਤਾਂ ਦਿਓ ਮਨਰੇਗਾ 'ਚ, ਤੁਸੀਂ ਉਨੀ ਵੀ ਨਹੀਂ ਦੇ ਰਹੇ। ਇਹ ਕਾਨੂੰਨ ਅਸੀਂ ਨਹੀਂ ਬਣਾਇਆ, ਇਹ ਦੇਸ਼ ਦੀ ਪਾਰਲੀਮੈਂਟ ਦੇ ਹੁਕਮ ਦੇ ਨਾਲ ਬਣਿਆ ਹੋਇਆ ਹੈ ਕਿ ਘੱਟੋ ਘੱਟ ਉਜਰਤ ਪੂਰੇ ਹਿੰਦੁਸਤਾਨ 'ਚ ਵੱਖ-ਵੱਖ ਸੂਬਿਆਂ ਦੇ ਹਾਲਾਤ ਨੂੰ ਰੱਖ ਕੇ ਕਿਵੇਂ ਤੈਅ ਕਰੀ ਜਾਏਗੀ। ਘੱਟੋ ਘੱਟ ਉਜਰਤ ਦਾ ਕਾਨੂੰਨ ਹੈ, ਉਹ ਤੁਸੀਂ ਮਨਰੇਗਾ 'ਤੇ ਵੀ ਲਾਗੂ ਕਰੋ ਦਿਹਾੜੀ 'ਤੇ। ਇਸ ਤੇ ਤੁਸੀਂ ਪਿੰਡਾਂ ਦੇ ਵਿੱਚ ਰੁਜ਼ਗਾਰ ਘਟੇ ਨੇ, ਸ਼ਹਿਰਾਂ 'ਚ ਵੀ ਘਟ ਗਏ। ਵੱਡੇ ਵੱਡੇ ਮਾਲ ਤੁਸੀਂ ਬਣਾਤੇ, ਵੱਡੇ ਵੱਡੇ ਤੁਸੀਂ ਹਾਈਵੇ ਬਣਾਤੇ, ਤੁਸੀਂ ਫਰਾਈਟ ਕੋਰੀਡੋਰ ਬਣਾਤੇ, ਲੋਕਾਂ ਦੀਆਂ ਦੁਕਾਨਾਂ ਖੋਲ੍ਹੀਆਂ, ਰੇਹੜੀਆਂ ਰਿਕਸ਼ਿਆਂ ਵਾਲਿਆਂ ਦਾ ਰੁਜ਼ਗਾਰ ਖੋਲ੍ਹਿਆ, ਤੁਸੀਂ ਵੱਡੇ ਵੱਡੇ ਅੱਡੇ ਬਣਾ ਕੇ ਦੂਰ ਦੂਰ ਤੁਸੀਂ ਲੋਕਾਂ ਦੇ ਰੁਜ਼ਗਾਰ ਖੋਲ੍ਹੇ। ਤੇ ਫਿਰ ਸ਼ਹਿਰਾਂ ਦੇ ਵਿੱਚ ਵੀ ਬਥੇਰਾ ਗੰਦ ਪਿਆ, ਬਥੇਰੇ ਕੰਮ ਕਰਨ ਵਾਲੇ ਨੇ। ਤੁਸੀਂ ਸ਼ਹਿਰਾਂ 'ਚ ਵੀ ਉਹੀ ਜਿਹੀ ਮਨਰੇਗਾ ਜੋ ਜਿਹੜੀ ਯੋਜਨਾ ਕਿਉਂ ਨਹੀਂ ਸ਼ੁਰੂ ਕਰਦੇ? ਉਹ ਸ਼ੁਰੂ ਕਰੋ, ਉਹਨਾਂ ਨੂੰ ਵੀ ਘੱਟੋ ਘੱਟ ਉਜਰਤ ਦਿਓ। ਤੁਸੀਂ ਕਹਿੰਦੇ ਹੋ ਅਸੀਂ ਰੁਜ਼ਗਾਰ ਦਿਆਂਗੇ, ਉਹ ਰੁਜ਼ਗਾਰ ਤਾਂ ਹੀ ਆਏਗਾ। ਫਿਰ ਤੁਸੀਂ ਕਹਿੰਦੇ ਹੋ, ਇਹ ਵੀ ਦੇਸ਼ ਦੀ ਪਾਰਲੀਮੈਂਟ ਦਾ ਕਾਨੂੰਨ ਹੈ, ਇਹ ਕੋਈ ਅਸੀਂ ਨਹੀਂ ਬਣਾਇਆ, ਇਹ 73ਵੀਂ 74ਵੀਂ ਅਮੈਂਡਮੈਂਟ ਦੇ ਵਿੱਚ ਬਣਿਆ ਹੈ, ਤਰਮੀਮ ਦੇ ਵਿੱਚ, ਕਿ ਪਿੰਡਾਂ ਦੇ ਵਿੱਚ ਗ੍ਰਾਮ ਸਭਾ ਹੋਏਗੀ, ਗ੍ਰਾਮ ਸਭਾ ਸਾਰੇ ਫੈਸਲੇ ਕਰੇਗੀ, ਗ੍ਰਾਮ ਸਭਾ ਸਾਰੇ ਜਿਹੜੇ ਲਾਭਪਾਤਰੀ ਨੇ ਉਹਨਾਂ ਦੀ ਸ਼ਨਾਖਤ ਕਰੇਗੀ। ਪਰ ਅੱਜ ਸ਼ਨਾਖਤ ਕੌਣ ਕਰ ਰਿਹਾ? ਜਾਂ ਸੈਕਟਰੀ, ਜਾਂ ਬੀਡੀਓ, ਜਾਂ ਸਰਪੰਚ ਦੇ ਚਮਚੇ, ਜਾਂ ਸਿਆਸੀ ਪਾਰਟੀ ਦੇ ਐਮਐਲਏ, ਜਾਂ ਉਹਦੇ ਹਲਕਾ ਇੰਚਾਰਜ। ਤੁਸੀਂ ਜਮਹੂਰੀਅਤ ਦੇ ਉੱਤੇ ਵੱਡਾ ਹਮਲਾ ਕਰਤਾ ਹਲਕਾ ਇੰਚਾਰਜ ਬਣਾ ਕੇ। ਹਲਕਾ ਇੰਚਾਰਜ ਦੀ ਗੱਲ ਸੁਣੀ ਜਾਂਦੀ ਹੈ, ਚੁਣੇ ਹੋਏ ਐਮਐਲਏ ਦੀ ਸੁਣੀ ਨਹੀਂ ਜਾਂਦੀ। ਇਹ ਜਮਹੂਰੀਅਤ ਹੈ ਭਾਈ। ਐਮਐਲਏ ਨੂੰ ਹਲਕਾ ਇੰਚਾਰਜ ਤੋਂ ਉੱਪਰ ਮਾਨ ਤਾਨ ਮਿਲਣਾ ਚਾਹੀਦਾ, ਉਹਦੀ ਗੱਲ ਉਦੋਂ ਉੱਪਰ ਸੁਣੀ ਜਾਣੀ ਚਾਹੀਦੀ ਹੈ, ਕਿਉਂਕਿ ਚੁਣਿਆ ਹੋਇਆ। ਸੋ ਇਹ ਵੀ ਤੁਸੀਂ ਗ੍ਰਾਮ ਸਭਾਵਾਂ ਦੇ ਰਾਹੀਂ ਜਿਹੜੇ ਫੈਸਲੇ ਹੋਣੇ ਸੀ ਉਹ ਕਾਗਜ਼ਾਂ 'ਚ ਹੋਣੇ। ਸਾਰੀਆਂ ਸਰਕਾਰਾਂ ਆਈਆਂ, ਅਕਾਲੀ ਬੀਜੇਪੀ ਆਈ, ਕਾਂਗਰਸ ਆਈ, ਤੇ ਹੁਣ ਆਪ ਵਾਲਿਆਂ ਦੀ ਸਰਕਾਰ ਹੈ। ਜਦ ਇਹ ਵਿਰੋਧੀ ਪਾਰਟੀ ਹੁੰਦਾ ਤਾਂ ਵੀ ਨਹੀਂ ਕਦੇ ਕਰਿਆ, ਜੇ ਇੱਧਰ ਹੁੰਦੇ। ਸੋ ਅਸੀਂ ਮੰਗ ਸਾਡੀ ਹੈ ਵੀ ਜਿਹੜੀਆਂ ਗ੍ਰਾਮ ਸਭਾਵਾਂ ਨੂੰ ਯਕੀਨੀ ਬਣਾ ਕੇ ਲੋਕ ਆਪਣਾ ਕੰਮ ਆਪਣ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਏ, ਆਪਣਾ ਕੰਮ ਆਪੇ ਕਰਨ ਲੱਗਣ, ਇਹ ਵੀ ਜ਼ਿਆਦਾ ਜ਼ਰੂਰੀ ਹੈ। ਇਸ ਤੋਂ ਅੱਗੇ ਜੇ ਪਿੰਡਾਂ ਦੇ ਵਿੱਚ ਗ੍ਰਾਮ ਸਭਾਵਾਂ ਨੇ ਤੇ ਸ਼ਹਿਰਾਂ ਦੇ ਵਿੱਚ ਉਸੇ ਐਕਟ ਦੇ ਤਹਿਤ ਬਣਿਆ ਹੋਇਆ ਸੀ ਕਿ ਵਾਰਡ ਸਭਾਵਾਂ ਹੋਣਗੀਆਂ। ਸਰਕਾਰ ਨੇ ਵਾਰਡ ਸਭਾਵਾਂ ਖਤਮ ਕਰਕੇ ਨੋਮੀਨੇਟ ਕਰਨੇ ਸ਼ੁਰੂ ਕਰਤੇ। ਭਾਈ, ਨਾਮਜ਼ਦਗੀ ਨਾਲ ਕੰਮ ਨਹੀਂ ਬਣਦੇ, ਨਾਮਜ਼ਦਗੀ ਚਮਚੇ ਕਰਦੇ ਨੇ। ਸੋ ਤੁਸੀਂ ਮੁੜ ਕੇ ਵਾਰਡ ਸਭਾਵਾਂ ਨੂੰ ਪੰਜਾਬ ਦੇ ਪੰਚਾਇਤ ਐਕਟ 'ਚ ਸੁਰਜੀਤ ਕਰਨ ਵਾਸਤੇ ਕੇਂਦਰ ਤੋਂ ਹੁਕਮ ਕਰਾਓ ਕਿ ਕੇਂਦਰ ਦੀ ਅਮੈਂਡਮੈਂਟ ਸੀ, ਉਹਦੇ ਮੁਤਾਬਕ ਤੁਸੀਂ ਕਾਨੂੰਨ ਕਿਉਂ ਨਹੀਂ ਬਣਾਇਆ, ਤੁਸੀਂ ਕਿਉਂ ਇਹ ਤਬਦੀਲੀ ਕਰੀ ਹੈ, ਉਹ 'ਚ ਬਦਲਾਅ ਕਰੋ। ਹੁਣ ਮੈਂ ਆਖਰੀ ਗੱਲ ਆਪਦੀ ਕਹਿ ਕੇ ਖਤਮ ਕਰਾਂਗਾ, ਕਿਉਂਕਿ ਸਾਰੇ ਮੁਅੱਜ਼ਜ਼ ਸੱਜਣ, ਇਹਨਾਂ ਦਾ ਚੋਣ ਦਾ ਵੀ ਟਾਈਮ ਹੈ। ਤੇ ਅਸੀਂ ਪਹਿਲਾਂ ਸੋਚਦੇ ਸੀ ਕਿ ਪਹਿਲਾਂ ਬੁਲਾਉਂਦੇ, ਜੇ ਪਹਿਲਾਂ ਬੁਲਾਉਂਦੇ ਤਾਂ ਫਿਰ ਪਾਰਟੀਆਂ ਨੂੰ ਬੁਲਾਉਣਾ ਸੀ ਅਸੀਂ, ਕਿਉਂਕਿ ਉਦੋਂ ਫਿਰ ਪਾਰਟੀ ਜ਼ਿੰਮੇਵਾਰ ਹੈ, ਕੈਂਡੀਡੇਟ ਪਤਾ ਨਹੀਂ ਕਿਹੜਾ ਹੋਏਗਾ। ਹੁਣ ਕਿਉਂਕਿ ਕੈਂਡੀਡੇਟ ਖੜੇ ਨੇ, ਇਸ ਕਰਕੇ ਅਸੀਂ ਉਮੀਦਵਾਰਾਂ ਨੂੰ ਬੁਲਾਇਆ। ਮੇਰੀ ਸਿਰਫ ਇੰਨੀ ਬੇਨਤੀ ਹੈ ਕਿ ਜਦ ਅਸੀਂ ਉੱਥੇ ਜਾਂਦੇ ਹਾਂ, ਇਦੋਂ ਅੱਗੇ ਕਰਨੈਲ ਸਿੰਘ ਜੀ ਕਹਿ ਕੇ ਗਏ ਨੇ ਕਿ ਕੇਂਦਰ ਨਾਲ ਸਾਡੇ ਮੁੱਦੇ ਨੇ ਸੂਬੇ ਦੇ, ਜਿੰਨਾ ਚਿਰ ਜਿਹੜਾ ਸਾਡਾ ਨੁਮਾਇੰਦਾ ਹੈ ਸਾਡੇ ਸੂਬੇ ਦੇ ਮੁੱਦੇ ਨਹੀਂ ਉੱਥੇ ਉਠਾਏਗਾ, ਚਾਹੇ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਹੈ, ਚਾਹੇ ਪੰਜਾਬੀ ਭਾਸ਼ਾ ਦੀ ਗੱਲ ਹੈ, ਚਾਹੇ ਜਮਹੂਰੀਅਤ ਦੀ ਗੱਲ ਹੈ, ਚਾਹੇ ਕਾਲੇ ਕਾਨੂੰਨਾਂ ਦੀ ਗੱਲ ਹੈ, ਚਾਹੇ ਖੇਤੀ ਜਿੰਸਾਂ ਦੇ ਭਾਅ ਤੈਅ ਹੋਣ ਦੀ ਗੱਲ ਹੈ, ਚਾਹੇ ਜਿਹੜੇ ਕਿਸਾਨ ਮਜ਼ਦੂਰ ਸੁਈਸਾਈਡ ਕਰਦੇ ਨੇ ਉਹਨਾਂ ਦੇ ਉੱਤੇ ਕੋਈ ਪੁਖਤਾ ਪਾਲਿਸੀ ਬਣਾਉਣ ਦੀ ਗੱਲ ਹੈ, ਇਹ ਸਾਰਾ ਚਾਹੇ ਨੌਜਵਾਨਾਂ ਰੁਜ਼ਗਾਰ ਦੀ ਗੱਲ ਹੈ, ਇਹ ਕੇਂਦਰ 'ਤੇ ਵੀ ਤੈਅ ਹੋਣੀ ਆ, ਕਿਉਂਕਿ ਬਹੁਤਾ ਪੈਸਾ ਕੇਂਦਰ ਦੇ ਕੋਲ ਹੈ। ਸੋ ਮੇਰੀ ਬੇਨਤੀ ਇੰਨੀ ਹੈ, ਕਾਲੇ ਕਾਨੂੰਨਾਂ ਨੂੰ ਬੰਦ ਕਰਨ ਵਾਸਤੇ, ਲੋਕ ਪੱਖੀ ਕਾਨੂੰਨ ਬਣਾਉਣ ਵਾਸਤੇ ਜਮਹੂਰੀਅਤ ਦੇ ਨਾਲ, ਹਾਲਾਂਕਿ ਲੋਕ ਸਭਾ ਦੇ ਸੈਸ਼ਨ ਕਾਫੀ ਚੱਲਦੇ ਨੇ, ਪਰ ਉੱਥੇ ਇੱਕ ਮੰਗ ਰੱਖਣੀ ਵੀ ਭਾਈ ਜੇ ਤੁਹਾਡੀ ਗਿਣਤੀ ਜ਼ਿਆਦਾ ਹੁੰਦੀ ਹੈ ਤੇ ਵਿਰੋਧੀਆਂ ਨੂੰ ਨਾ ਡੰਡੇ ਨਾਲ ਨਾ ਚੁੱਪ ਕਰਾਇਆ ਕਰੋ, ਉਹਨਾਂ ਨੂੰ ਵੀ ਬੋਲਣ ਦਾ ਸਮਾਂ ਦੇ ਦਿਆ ਕਰੋ, ਉਹਨਾਂ ਦੀ ਵੀ ਗੱਲ ਸੁਣਿਆ ਕਰੋ। ਸੋ ਉਹਦੇ ਵਿੱਚ ਇੱਕ ਰਾਏ ਐਸੀ ਵੀ ਰਹਿੰਦੀ ਹੈ ਕਿ ਕਦੇ ਜੇ ਤੁਸੀਂ ਲੋਕ ਸਭਾ 'ਚੋਂ ਤਾਂ ਦੇਸ਼ ਦੇ ਮੁੱਦੇ ਇਕੱਠੇ ਹੋ ਕੇ ਚਰਚਾ ਕਰ ਲਓ, ਜੇ ਵਿਧਾਨ ਸਭਾ 'ਚ ਹੁੰਦੇ ਹੋ ਤਾਂ ਸੂਬੇ ਦੇ ਮੁੱਦੇ ਕਰ ਲਓ। ਇਹ ਗੱਲਾਂ ਨੇ ਮੋਟੀਆਂ-ਮੋਟੀਆਂ, ਬਹੁਤ ਸਾਰੀਆਂ ਬਰੀਕੀਆਂ ਨੇ। ਚਾਰਟ ਲਿਖਿਆ ਹੋਇਆ ਹੈ, ਸ਼ਰਮਾ ਜੀ ਨੂੰ ਚਾਰਟ ਦੇ ਵੀ ਦਿੱਤਾ ਹੈ, ਔਰ ਇਹ ਇੱਥੇ ਸਾਰੇ ਖਿੜੇ ਹੋਏ ਨੇ ਏਰੀਏ 'ਚ, ਇਹਨਾਂ ਨੂੰ ਪਤਾ ਏਰੀਆ ਕੀ ਹੈ। ਮੇਰਾ ਖਿਆਲ ਹੈ ਇਹਨਾਂ ਦਾ ਕੀ ਵਿਚਾਰ ਹੋਏਗਾ ਇਹ ਜ਼ਰੂਰ ਦੱਸਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮੈਂ ਸਵਾਗਤ।